ਫਗਵਾੜਾ ਵਿੱਚ ਛੱਠ ਪੂਜਾ ਦੇ ਤਿਉਹਾਰ ਨੂੰ ਮਨਾਉਣ ਦੇ ਲਈ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਹਨ। ਵੱਖ-ਵੱਖ ਪਾਰਟੀ ਦੇ ਲੀਡਰਾਂ ਨੇ ਆਉਣ ਵਾਲੀ ਸੰਗਤ ਨੂੰ ਜੀ ਆਇਆਂ ਕਿਹਾ ਹੈ ਔਰ ਨਾਲ ਹੀ ਸ਼ੁਭ ਕਾਮਨਾ ਦਿੱਤੀਆਂ ਗਈਆਂ ਹਨ। ਇਸ ਵੇਲੇ ਸਾਹਮਣੇ ਜਿਹੜਾ ਅਸੀਂ ਬੋਰਡ ਦੇਖ ਰਹੇ ਹਾਂ, ਇਹ ਸਰਦਾਰ ਬਲਵਿੰਦਰ ਸਿੰਘ ਧਾਰੀਵਾਲ ਤੇ ਉਹਨਾਂ ਦੇ ਨਾਲ ਗੁਰਪ੍ਰੀਤ ਕੌਰ, ਐਮਸੀ ਅਰਬਨ ਅਸਟੇਟ ਤੋਂ, ਔਰ ਪ੍ਰਮੋਦ ਮਿਸ਼ਰਾ ਜੀ, ਵੰਦਾ ਮਿਸ਼ਰਾ ਜੀ, ਉਹਨਾਂ ਦੇ ਬੋਰਡ ਹੈ, ਬਲਵੀਰ ਠਾਕਰ ਦਾ ਬੋਰਡ ਹੈ ਔਰ ਬਿਲਕੁਲ ਅਰਬਨ ਅਸਟੇਟ ਦੇ ਗੇਟ ਤੇ ਸਾਬਕਾ ਮੰਤਰੀ ਸੋਮ ਪ੍ਰਕਾਸ਼ ਜੀ, ਉਹਨਾਂ ਨੇ ਵੀ ਜੀ ਆਇਆਂ ਕਿਹਾ ਹੈ ਔਰ ਬਿਲਕੁਲ ਸਜਾਵਟ ਕੀਤੀ ਗਈ ਹੈ। ਇਹ ਉਹ ਨਹਿਰ ਜਿਹੜੀ ਫਗਵਾੜੇ ਤੋਂ ਮੁਕੰਦਪੁਰ ਨੂੰ ਸੜਕ ਜਾਂਦੀ ਹੈ, ਉੱਤੇ ਨਹਿਰ ਹੈ ਮੁਕੰਦਪੁਰ ਡਿਸਟ੍ਰੀਬਿਊਟਰੀ। ਬਿਲਕੁਲ ਉਹਦੇ ਉੱਪਰ ਬਿਲਕੁਲ ਸਫਾਈਆਂ ਦਾ ਅਭਿਆਨ ਚੱਲ ਰਿਹਾ ਹੈ, ਕਿਉਂਕਿ ਅੱਜ ਸ਼ਾਮ ਨੂੰ ਸਟਾਰਟ ਹੋਣਾ ਹੈ ਛੱਠ ਪੂਜਾ ਦਾ ਤਿਉਹਾਰ ਔਰ ਸਾਰੀ ਰਾਤ ਫੰਕਸ਼ਨ ਚੱਲਣੇ ਹਨ ਤੇ ਸਵੇਰੇ ਉਹਦੀ ਸਮਾਪਤੀ ਹੈ। ਪੂਜਾ ਕਰਨ ਦੇ ਲਈ ਆਪੋ ਆਪਣੇ ਸਥਾਨ ਸਾਰਿਆਂ ਨੇ ਅਲੱਗ-ਅਲੱਗ ਬਣਾਏ ਹਨ। ਨਹਿਰ ਦੇ ਵਿੱਚ ਵਿਸ਼ੇਸ਼ ਤੌਰ ਤੇ ਪਾਣੀ ਛੱਡਿਆ ਗਿਆ ਹੈ ਔਰ ਆਪੋ ਆਪਣੇ ਜਿਹੜੇ ਪੂਜਣ ਵਾਸਤੇ ਸਥਾਨ ਬਣਾਏ ਨੇ, ਉਹਨਾਂ ਨੂੰ ਧੋ ਕੇ ਸਾਫ਼ ਕੀਤਾ ਜਾ ਰਿਹਾ ਹੈ, ਰੰਗ ਕੀਤੇ ਜਾ ਰਹੇ ਨੇ ਔਰ ਬਹੁਤ ਹੀ ਸ਼ਾਨਦਾਰ ਜਗ੍ਹਾ ਬਣਾਈਆਂ ਹੋਈਆਂ ਨੇ ਬਿਲਕੁਲ ਨਹਿਰ ਦੇ ਕੰਢੇ ਦੇ ਉੱਪਰ। ਔਰ ਇਸ ਵੇਲੇ ਬਿਲਕੁਲ ਤਿਆਰੀ ਹੈ। ਕਾਰਪੋਰੇਸ਼ਨ ਨੇ ਵੀ ਬਕਾਇਦਾ ਤੌਰ ਤੇ ਇੱਥੇ ਸਫਾਈ ਦੇ ਪੁਖਤਾ ਪ੍ਰਬੰਧ ਕਰਕੇ ਸਾਫ਼ ਕੀਤਾ ਹੋਇਆ ਔਰ ਬਹੁਤ ਸੋਹਣੇ ਮਾਤਾ ਦੇ ਮੰਦਰ ਬਣਾਏ ਗਏ ਹਨ, ਜਿੱਥੇ ਬੈਠ ਕੇ ਪੂਜਾ ਕੀਤੀ ਜਾਣੀ ਹੈ। ਔਰ ਇਸ ਪਾਣੀ ਦੇ ਵਿੱਚ ਖੜ੍ਹ ਕੇ ਜਿੱਥੇ ਪੂਜਾ ਕਰਨੀ ਹੈ, ਉੱਥੇ ਸੂਰਜ ਨੂੰ ਅਰਘ ਦਿੱਤਾ ਜਾਣਾ ਹੈ ਅੱਜ ਸ਼ਾਮ ਨੂੰ ਛਿਪਦੇ ਸੂਰਜ ਨੂੰ ਤੇ ਕੱਲ੍ਹ ਸਵੇਰੇ ਚੜ੍ਹਦੇ ਸੂਰਜ ਨੂੰ। ਔਰ ਇਸ ਸਮੇਂ ਪ੍ਰਸ਼ਾਸਨ ਨੇ ਵੀ ਜਿਹੜੀ ਇਹ ਸੜਕ ਹੈ ਮੁਕੰਦਪੁਰ ਨੂੰ ਜਾਂਦੀ, ਇਹਦੇ ਉੱਪਰ ਆਵਾਜਾਈ ਦਾ ਕੰਟਰੋਲ ਕਰ ਦਿੱਤਾ ਹੈ। ਔਰ ਹੇਠਲੀ ਸੜਕ ਜਿਹੜੀ ਅਰਬਨ ਅਸਟੇਟ ਵਾਲੀ ਹੈ, ਸਾਰੀ ਟ੍ਰੈਫਿਕ ਉਸ ਸਾਈਡ ਤੇ ਡਿਵਰਟ ਕਰ ਦਿੱਤੀ ਹੈ ਤਾਂ ਜੋ ਕਿ ਤਿਆਰੀਆਂ ਵਿੱਚ ਕਿਸੇ ਕਿਸਮ ਦਾ ਕੋਈ ਵਿਘਨ ਨਾ ਪਵੇ।
ਔਰ ਅਲੱਗ-ਅਲੱਗ ਪਾਰਟੀਆਂ ਦੇ ਬੋਰਡ ਨੇ। ਇੱਥੇ ਸਟੇਜ ਲੱਗ ਰਹੀ ਹੈ, ਜਿੱਥੇ ਭਜਨ ਗਾਏ ਜਾਣੇ ਨੇ, ਮਾਤਾ ਦੀਆਂ ਮੂਰਤਾਂ ਰੱਖੀਆਂ ਜਾਣੀਆਂ ਨੇ। ਔਰ ਦੁਕਾਨਦਾਰਾਂ ਨੇ ਵੀ ਆਪੋ ਆਪਣੇ ਥਾਂ ਮੱਲ ਲਏ ਨੇ ਸਵੇਰ ਦੇ ਟਾਈਮ, ਸਵੇਰੇ ਸਵੇਰੇ ਹੀ, ਤਾਂ ਜੋ ਕਿ ਸ਼ਾਮ ਨੂੰ ਬਹੁਤ ਜ਼ਿਆਦਾ ਇੱਥੇ ਰਸ਼ ਹੋ ਜਾਣਾ, ਲੰਘਣਾ ਵੀ ਮੁਸ਼ਕਲ ਹੋ ਜਾਂਦਾ। ਤੇ ਪਹਿਲਾਂ ਹੀ ਆਪਣੇ ਸਾਰਿਆਂ ਨੇ ਸਥਾਨ ਮੱਲ ਲਏ ਹਨ। ਆਹ ਦੇਖਣ ਵਾਲੀ ਗੱਲ ਹੈ ਕਿ ਇਹ ਕਾਰਪੋਰੇਸ਼ਨ ਦਾ ਬੋਰਡ ਹੈ, ਜਿਹੜਾ ਪੇੜ ਹੈ, ਤੇ ਇਹਦੇ ਉੱਤੇ ਖੁਸ਼ ਰਹੋ ਤੰਦਰੁਸਤ ਹੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਇਸ਼ਤਿਹਾਰ ਲੱਗਾ ਹੋਇਆ ਹੈ। ਔਰ ਉਹਦੇ ਉੱਪਰ ਹੀ ਹਲਕਾ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ, ਜਿਹੜੇ ਕਿ ਵਿਧਾਇਕ ਨੇ ਫਗਵਾੜਾ ਦੇ ਕਾਂਗਰਸ ਪਾਰਟੀ ਤੋਂ, ਇਸ ਵੇਲੇ ਬਿਲਕੁਲ ਇਸ ਬੋਰਡ ਤੇ ਦੋਨਾਂ ਪਾਰਟੀਆਂ ਨੇ ਬੜੇ ਹੀ ਇੱਕ ਦੂਜੇ ਨਾਲ ਸਹਿਯੋਗ ਕਰਦਿਆਂ ਹੋਇਆਂ ਸਾਂਝਾ ਬੋਰਡ ਲਾਇਆ ਹੋਇਆ ਹੈ। ਅਣਗਿਣਤ ਮੰਦਰ ਆਪਣੀ ਹੈਸੀਅਤ ਮੁਤਾਬਕ ਕਿਸੇ ਨੇ ਵੱਡੇ, ਕਿਸੇ ਨੇ ਛੋਟੇ ਤਿਆਰ ਕੀਤੇ ਨੇ ਔਰ ਉਹਨਾਂ ਨੂੰ ਵੰਨ ਸਵੰਨੇ ਰੰਗ ਕਰਕੇ ਸਜਾਇਆ ਗਿਆ। Mangal seventh Son YouTube channel ਤੁਹਾਨੂੰ ਦਿਖਾ ਰਿਹਾ ਹੈ ਇਸ ਵੇਲੇ ਛੱਠ ਪੂਜਾ ਦੀਆਂ ਤਿਆਰੀਆਂ, ਔਰ ਸ਼ਾਮ ਨੂੰ ਬਹੁਤ ਵੱਡਾ ਇੱਥੇ ਰਸ਼ ਹੋਏਗਾ। ਔਰ ਕੋਸ਼ਿਸ਼ ਕਰੇਗਾ Mangal seventh Son YouTube channel ਕਿ ਤੁਹਾਨੂੰ ਉਹ ਵੀ ਦਿਖਾਇਆ ਜਾਵੇ।